ਹਾਰ ਦੀ ਵੀ ਕਮੀ ਨਹੀਂ ਰਹਿਣ ਦਿੱਤੀ। ਹੁਣ ਮੈਂ ਇੱਕ ਗੱਲ ਹੋਰ ਕਹੂੰਗਾ, ਜਿਹੜਾ ਵੀ ਸੱਜਣ ਇਹਨੂੰ ਲੈ ਕੇ ਵਗ ਗਿਆ ਨਾ, ਘਰੇ ਫੋਨ ਲਾ ਦਿਓ ਵੀ ਨਵਾਂ ਟਰੈਕਟਰ ਕਢਵਾ ਕੇ ਲਿਆਉਣਾ ਬਾਈ, ਬੁੜੀਆਂ ਨੇ ਯਕੀਨ ਮੰਨ ਜਾਣਾ ਹੋਇਆ।
ਇਹ ਬਾਈ ਬੰਦਾ ਬਾਹਰ ਗਿਆਗਾ, ਠੀਕ ਹੈ ਨਾ, ਮੁੜ ਕੇ ਸਾਲ ਡੂਢ ਸਾਲ ਹੋ ਗਿਆ ਜਮਾ ਚਲਾਏ ਨਹੀਂ, ਬਾਹਾਂ ਠੇਕੇ ਤੇ ਆ ਬਾਈ।
ਹਾਂਜੀ, ਜਮਾਂ ਹੀ ਨਵਾਂ ਟਰੈਕਟਰ ਆ ਬਾਈ, ਹਨਾ?
167 ਘੰਟੇ ਓਰੀਜਨਲ ਚੱਲੇ ਬਾਈ ਕਿੱਟ।
ਸਿਰਫ
ਹਾਂਜੀ, ਕਿੱਟ ਕੀ ਸਾਰਾ ਕੁਝ ਕੀ ਨਾਲ ਦੇਵਾਂਗੇ ਬਾਈ,
ਧਰਮੇ 167 ਘੰਟੇ ਚੱਲਿਆ ਹੋਇਆ, ਗਰੀਸ ਵਾਲੀਆਂ ਪਿੰਨਾਂ ਦੇ ਉੱਪਰ ਵੀ ਨਿੱਪਲ ਹਾਲੇ ਉਦਾਂ ਹੀ ਖੜੇ ਆ। ਪੈਰਦਾਨ ਚੈੱਕ ਕਰਵਾ ਦੇ, ਸ਼ੀਲਾਂ ਚੈੱਕ ਕਰਵਾ ਦੇ, ਲੈ
ਟੂਲ ਕਿੱਟ ਸਰਵਿਸ ਕਿੱਟ ਨਾਲ ਮਿਲੂ ਜੀ।
ਸਾਰਾ ਕੁਝ ਇਹਦੇ।
ਹਾਂਜੀ, ਇਹ 2024 ਮਾਡਲ ਹੈ ਜੀ,
ਹਾਂਜੀ,
32 ਘੰਟੇ ਓਰੀਜਨਲ ਚੱਲੇ ਵਾ ਬਾਈ ਪੱਟੀ।
ਰਿਕਾਰਡ ਟੁੱਟੀ ਜਾਂਦੇ ਆ, 32 ਘੰਟੇ।
ਹਾਂ, ਜੇ ਕੋਈ ਬੰਦਾ ਕਹਦੇ ਮੀਟਰ ਨਾਲ ਛੇੜਛਾੜ ਹੋਈ ਆ, ਬੈਕ ਕਰਿਆ ਵਾ ਜਾਂ ਕੁਛ ਆ, ਉਹ ਦੇਣਦਾਰ ਆ ਬਾਈ ਆਪਾਂ ਤੁਹਾਡੀ।
ਹਾਂਜੀ, ਕੱਲੀ ਕੱਲੀ ਧਰਮੇ ਚਿੱਟ ਵੀ ਉਵੇਂ ਖੜੀ ਆ, ਦੇਖੀ ਆ ਲੈ, 32 ਘੰਟੇ ਚੱਲਿਆ ਹੋਇਆ ਟਰੈਕਟਰ ਮਿੱਤਰੋ।
ਹਾਂ
ਆਹ ਦੇਖ ਲੈ, ਕਰਵਾ ਦੇ ਚੈੱਕ ਯਾਰ, ਬਾਹਲੇ ਸਿਰਾ ਟਰੈਕਟਰ ਮਿੱਤਰੋ। ਮੈਂ ਵਾਕਈ ਬਈ ਸੱਚ ਸੁਣਿਆ ਸੀ, ਕਹਿੰਦੇ ਫੂਲ ਵਾਲੇ ਘੈਂਟ ਬਾਹਲੇ ਬਾਹਲੇ ਟਰੈਕਟਰ ਵੇਚਦੇ ਆ। ਕਿਹੜੇ ਪਿੰਡ 'ਚ ਕਿਹੜਾ ਸੱਜਣ ਟਰੈਕਟਰ ਵੇਚਦਾ ਚੰਗੇ, ਕੈਮਰੇ ਜ਼ਰੀਏ ਰੂਬਰੂ ਤੁਹਾਡੇ ਕਰਨੇ ਆ ਸਭ ਬੰਦੇ। ਮਿੱਤਰੋ ਅੱਜ ਨਾ ਪਿੰਡ ਫੂਲ ਦੇ ਵਿੱਚ ਪਹੁੰਚੇ ਹੋਏ ਆ। ਫੂਲ ਤੇ ਜਾਣੀ ਕਿ ਰਾਮਪੁਰੇ ਦੇ ਵਿਚਕਾਰੇ ਜੇ ਬਾਈ ਦਾ ਘਰ ਹੈ ਤੇ ਬਹੁਤ ਘੈਂਟ ਘੈਂਟ ਟਰੈਕਟਰ ਨਾ ਬਾਈ ਸੇਲ ਕਰਦਾ, ਪੰਜਾਬ ਨੰਬਰ ਹੁੰਦੇ ਆ ਤੇ ਗਰੰਟੀ ਵੀ ਪੂਰੀ ਫੁੱਲ ਹੁੰਦੀ ਹੈ। ਤੇ ਬਾਕੀ ਆਪਾਂ ਜਿਹੜੇ ਸੱਜਣ ਦੇ ਘਰੇ ਪਹੁੰਚੇ ਆ, ਤੁਹਾਨੂੰ ਉਹਦੇ ਨਾਲ ਮਿਲਾਉਣੇ ਆ। ਆਜੋ ਕਰਾਂ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਠੀਕ ਹੈ ਬਾਈ।
ਨਾਮ ਤੁਹਾਡਾ ਹੈਗਾ ਜੀ ਮੰਦਰ ਸਿੰਘ।
ਹਾਂਜੀ,
ਪਿੰਡ ਆਪਣਾ ਕਿਹੜਾ ਪੈ ਜਾਂਦਾ? ਫੂਲ,
ਹਾਂ, ਫੂਲ ਪਿੰਡ ਪੈ ਗਿਆ ਬਈ, ਰਾਮਪੁਰਾ ਫੂਲ ਜੀ,
ਇਹ ਡਿਸਟ੍ਰਿਕਟ ਬਠਿੰਡੇ ਦਾ ਪਿੰਡ ਹੈ ਇਹ।
ਬਠਿੰਡੇ ਦਾ। ਹਾਂਜੀ,
ਤੇ ਆਪਾਂ ਕਿੰਨੇ ਟਰੈਕਟਰ ਦਿਖਾਉਣੇ ਅੱਜ?
ਟਰੈਕਟਰ ਦਿਖਾ ਦੇ ਬਾਈ, 7-8 ਟਰੈਕਟਰ ਆਪਣੇ ਕੋਲੇ।
7-8 ਟਰੈਕਟਰ। ਮੈਨੂੰ ਇੱਕ ਗੱਲ ਦਾ ਪਤਾ ਲੱਗਿਆ, ਕਹਿੰਦੇ ਤੁਸੀਂ ਬਹੁਤ ਵਾਜਬ ਰੇਟਾਂ ਦੇ ਵਿੱਚ ਟਰੈਕਟਰ ਵੇਚਦੇ ਹੋ, ਗਾਰੰਟੀ ਵੀ ਤੁਹਾਡੀ ਪੂਰੀ ਹੁੰਦੀ ਹੈ, ਚਾਹੇ ਟਰੈਕਟਰ ਦੀ ਗੱਲ ਕਰ ਲਈਏ ਚਾਹੇ ਪੇਪਰਾਂ ਦੀ ਗੱਲ ਕਰ ਲਈਏ, ਸਹੀ ਗੱਲ ਹੈ ਨਾ?
ਹਾਂਜੀ, ਪੂਰੀ ਫੁੱਲ ਬਾਈ। ਹਾਂਜੀ, ਪੂਰੀ ਜੀ।
ਤੇ ਧਰਮੇ ਆਪਾਂ ਸ਼ੁਰੂਆਤ ਕਰਦੇ ਹਾਂ ਬਾਈ, ਇਸ ਟਰੈਕਟਰ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ।
ਠੀਕ ਹੈ ਜੀ।
ਇਹ ਹੈਗਾ ਸਪੈਸ਼ਲ ਐਡੀਸ਼ਨ ਦੇ ਵਿੱਚ ਨਿਊ ਹਾਲੈਂਡ 3730।
ਹਾਂਜੀ,
ਲੈ ਮੈਨੂੰ ਇਹਦੇ ਬਾਰੇ ਜਾਣਕਾਰੀ ਦਿਓ ਵੀ ਕਿੰਨਾ ਮਾਡਲ ਹੈ, ਕਿੰਨੇ ਓਨਰ ਆ, ਕਿੰਨਾ ਕੁ ਇਹ ਚੱਲਿਆ ਹੋਇਆ, ਕਿੰਨੇ ਦਾ ਬਣੂ, ਦੱਸਿਓ ਕਰਾਂ।
ਇਹ ਬਾਈ ਜੀ ਫਸਟ ਓਨਰ ਆ।
ਪਹਿਲੀ ਪਾਰਟੀ ਦੇ ਤਾਂ ਹੈਗਾ ਇਹ ਨਾਮ, ਕੈਸ਼ ਦਾ ਟਰੈਕਟਰ ਹੈਗਾ ਇਹ, ਸਪੈਸ਼ਲ ਐਡੀਸ਼ਨ 3730।
ਹਾਂਜੀ, ਕੈਸ਼ ਦਾ ਟਰੈਕਟਰ ਆ। ਹਾਂਜੀ, ਚੱਲਿਆ ਵਾ 500 ਘੰਟਾ ਜੀ।
ਇਹ ਚੱਲਿਆ ਕਿੰਨਾ ਕੁ ਹੋਊਗਾ ਸਿਰਫ ਹੀ?
ਹਾਂਜੀ,
ਮਿੱਤਰੋ 500 ਘੰਟਾ ਚੱਲਿਆ ਹੋਇਆ, ਤਾਂ ਹੀ ਨਹੀਂ ਤੇ ਧਰਮੇ ਬਿਲਕੁਲ ਜਿਵੇਂ ਮੈਂ ਅਕਸਰ ਹੀ ਲਾਈਨ ਬੋਲਦਾ ਹੁੰਦਾ ਵੀ ਕੱਲੀ ਹਾਰ ਦੀ ਕਮੀ ਆ, ਕੰਡੀਸ਼ਨ ਤਾਂ ਜਮੀ ਨਵੀਂ ਆ, ਪਰ ਇਹਦੇ ਤਾਂ ਬਾਈ ਉਹਨਾਂ ਨੇ ਹਾਰ ਵੀ ਪਤਾ ਯਾਰ, ਹਨਾ, ਹਾਰ ਦੀ ਵੀ ਕਮੀ ਨਹੀਂ ਰਹਿਣ ਦਿੱਤੀ। ਹੁਣ ਮੈਂ ਇੱਕ ਗੱਲ ਹੋਰ ਕਹੂੰਗਾ, ਜਿਹੜਾ ਵੀ ਸੱਜਣ ਇਹਨੂੰ ਲੈ ਕੇ ਵਗ ਗਿਆ ਨਾ, ਘਰੇ ਫੋਨ ਲਾ ਦਿਓ ਵੀ ਨਵਾਂ ਟਰੈਕਟਰ ਕਢਵਾ ਕੇ ਲਿਆਉਣਾ ਬਾਈ, ਬੁੜੀਆਂ ਨੇ ਯਕੀਨ ਮੰਨ ਜਾਣਾ, ਜਦੀ ਤੇਲ ਚੋ ਦੇਣਗੇ ਵੀ ਨਵਾਂ ਆ ਗਿਆ।
ਮੰਨ ਜੂਗਾ ਜੀ। ਹਾਂਜੀ
ਆਂਢੀ ਗੁਆਂਢੀ ਤਾਂ ਐ ਕਹਿਣਗੇ ਵੀ ਵਾਕਈ ਯਾਰ ਨਵਾਂ ਕਢਵਾ ਕੇ ਲਿਆਏ ਨੇ, ਕਿਉਂਕਿ ਸਿਰਫ ਇਹ ਟਰੈਕਟਰ ਦੇ ਮਿੱਤਰੋ ਲੱਡੂ ਵੰਡੇ ਹੋਏ ਨੇ, 500 ਘੰਟਾ ਚੱਲਿਆ ਹੋਇਆ ਬਾਈ।
ਹਾਂਜੀ,
ਮੈਨੂੰ ਇਹ ਦੱਸ ਦਿਓ, ਫਸਟ ਪਾਰਟੀ ਹੈ, ਇਹਦਾ ਨੰਬਰ ਵੀ ਪੰਜਾਬ ਦਾ?
ਪੰਜਾਬ ਦਾ ਜੀ।
ਤੇ ਹੁਣ ਮੈਨੂੰ ਇਹ ਵੀ ਗੱਲ ਦੱਸੋ, ਇਹ ਟਰੈਕਟਰ ਤੁਸੀਂ ਦੇਣਾ ਕਿੰਨੇ ਦਾ?
ਇਹ ਦੇ ਦਾਂਗੇ 10.25 ਲੱਖ ਰੁਪਏ ਦਾ ਜੀ।
10.25 ਲੱਖ ਦਾ।
ਹਾਂਜੀ,
ਜੇ ਕੋਈ ਸੱਜਣ ਆ ਕੇ ਕਹੇ ਵੀ ਬਾਈ ਜਾਇਜ਼ ਜਾਇਜ਼ ਕਰ ਲਾ, ਕਿੰਨੇ ਦਾ ਲਾ ਦਈਏ?
ਦੇ ਦਾਂਗੇ ਆਪਾਂ ਜੀ 10-10 ਦਾ।
10 ਲੱਖ 10 ਹਜ਼ਾਰ ਦਾ।
ਹਾਂਜੀ,
10,000 ਮੈਂ ਚੱਕਦਾ, ਪੂਰੇ 10 ਲੱਖ ਦੇ ਵਿੱਚ ਮਿੱਤਰੋ ਆ ਟਰੈਕਟਰ ਦੇ ਮਾਲਕ ਬਣ ਸਕਦੇ ਹੋ। ਸਪੈਸ਼ਲ ਐਡੀਸ਼ਨ ਦੇ ਵਿੱਚ ਹੈ ਨਾ, ਬਹੁਤ ਸੱਜਣ ਫੋਨ ਲਾਉਂਦੇ ਹੁੰਦੇ ਵੀ ਸਪੈਸ਼ਲ ਐਡੀਸ਼ਨ ਦੇ ਵਿੱਚ ਹੋਵੇ। ਮਿੱਤਰੋ, ਭਾਗਾਂ ਵਾਲੇ ਹੋਣਗੇ ਜਿਹੜੇ ਇਹ ਟਰੈਕਟਰ ਨੂੰ ਖਰੀਦ ਕੇ ਲੈ ਕੇ ਜਾਣਗੇ। ਪਿੰਡ ਫੂਲ ਦੇ ਵਿੱਚ ਵਿਕਾਊ ਖੜਾ, ਬਾਕੀ ਨੰਬਰ ਸਕਰੀਨ ਤੇ ਚਲਾਤਾ, ਫੋਨ ਲਾ ਲਓ ਫਟਾਫਟ। ਤੇ ਬਈ ਹੁਣ ਆ ਵੀ ਦੱਸ ਦਈਏ, ਪ੍ਰੀਤ 6049, ਇਹ ਕਿੰਨਾ ਮਾਡਲ ਆ?
ਹਾਂਜੀ, ਇਹ 24 ਹੈ ਜੀ।
ਇਹ ਹੈਗਾ 2024 ਮਾਡਲ।
ਹਾਂਜੀ, 3 ਸਪੀਡ ਹੈ ਜੀ।
ਝਰੀਟ ਇਹਦੇ ਵੀ ਕਿਤੇ ਨਹੀਂ ਧਰਮੇ, 3 ਸਪੀਡ ਦੇ ਵਿੱਚ ਆ। ਕੰਡੀਸ਼ਨ ਚੈੱਕ ਕਰਵਾ ਦੇ ਟਰੈਕਟਰ ਦੀ। ਬਈ ਇਹ ਕਿੰਨਾ ਕੁ ਚੱਲਿਆ ਹੋਊਗਾ?
ਇਹ ਚੱਲਿਆ ਵਾ ਜੀ 250 ਘੰਟਾ।
ਸਿਰਫ 250 ਘੰਟਾ।
ਹਾਂਜੀ,
ਉਹ 500 ਘੰਟਾ ਚੱਲਿਆ ਹੋਇਆ, 250 ਚੱਲਿਆ ਹੋਇਆ।
ਇਹ ਬਾਈ ਬੰਦਾ ਬਾਹਰ ਗਿਆ ਗਾ, ਠੀਕ ਹੈ ਨਾ, ਮੁੜ ਕੇ ਸਾਲ ਡੂਢ ਸਾਲ ਹੋ ਗਿਆ ਜਮਾ ਚਲਾਏ ਨਹੀਂ, ਬਾਹਾਂ ਠੇਕੇ ਤੇ ਆ ਬਾਈ ਬਾਈ ਦਾ।
ਹਾਂਜੀ। ਅੱਛਾ, ਬਾਹਰ ਠੇਕੇ ਤੇ ਆ।
ਹਾਂਜੀ ਹਾਂਜੀ ਹਾਂਜੀ,
3 ਸਪੀਡ ਦੇ ਵਿੱਚ ਆ ਜੀ, 250 ਘੰਟਾ ਚੱਲਿਆ ਹੋਇਆ। ਨੰਬਰ ਇਹਦਾ ਵੀ ਪੰਜਾਬ ਦਾ, ਫਸਟ ਪਾਰਟੀ ਆ ਇਹ, ਸੈਕੰਡ ਪਾਰਟੀ ਹੈ।
ਪੰਜਾਬ ਦਾ ਜੀ। ਫਸਟ ਨਾ, ਇਹ ਸੈਕੰਡ ਹੈਂਡ ਹੈ ਜੀ। ਹਾਂਜੀ, ਨਗਦ ਕੈਸ਼ ਦਾ ਜੀ।
ਉਦਾਂ ਨਗਦ ਕੈਸ਼ ਦਾ ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ ਦੇ ਦਿਆਂਗੇ ਜੀ 5,70,000 ਦਾ।
5 ਲੱਖ ਤੇ 70 ਹਜ਼ਾਰ।
ਹਾਂਜੀ, 10,000 ਘੱਟ ਦੇ ਦਿਆਂਗੇ ਜੀ, 10 ਘੱਟ ਦੇ ਦਿਆਂਗੇ।
ਮੌਕੇ ਤੇ ਕਿੰਨੇ ਕੁ ਦਾ ਦਵਾਂਗੇ? ਹੈ 5.60 ਹੈ।
ਹਾਂਜੀ,
ਜੇ ਮੈਂ ਕਹਾਂ ਵੀ 5.5 ਲੱਖ ਦੀ ਦੇ ਦਈਏ, ਬਣ ਜੂ?
ਦੇਖ ਲਓ, ਦੇ ਦਿਆਂਗੇ ਜੀ।
ਲੈ ਮਿੱਤਰੋ ਆਜੋ ਕਰਾ, 5.5 ਲੱਖ ਦੇ ਵਿੱਚ ਇਹ ਟਰੈਕਟਰ। ਤੇ ਬਈ ਜਿਹੜਾ ਆ ਖੜਾ ਸਵਰਾਜ ਇਧਰਲੇ ਪਾਸੇ ਬਾਹਲਾ ਘੈਂਟ ਜਿਹਾ, ਇਹਦੇ ਬਾਰੇ ਵੀ ਦੱਸ ਦਈਏ ਕਿੰਨਾ ਮਾਡਲ ਹੈ ਇਹ?
ਇਹ 2 ਸਪੀਡ ਹੈ ਜੀ, 2023 ਮਾਡਲ ਆ।
ਹਾਂਜੀ, 23 ਮਾਡਲ ਆ, 2 ਸਪੀਡ ਚ। ਧਰਮੇ ਭੱਠੀ ਚੈੱਕ ਕਰਵਾਈ, ਜਮਾਂ ਹੀ ਨਵਾਂ ਟਰੈਕਟਰ ਆ ਬਾਈ, ਹਨਾ?
ਹਾਂਜੀ, 167 ਘੰਟੇ ਰੀਜਨਲ ਚੱਲੇ ਬਾਈ ਜੀ।
ਸਿਰਫ
ਕਿੱਟ, ਹਾਂਜੀ, ਕਿੱਟ ਕੀ ਸਾਰਾ ਕੁਝ ਕੀ ਨਾਲ ਦੇਵਾਂਗੇ ਬਾਈ।
ਧਰਮੇ 167 ਘੰਟੇ ਚੱਲਿਆ ਹੋਇਆ। ਗਰੀਸ ਵਾਲੀਆਂ ਪਿੰਨਾਂ ਦੇ ਉੱਪਰ ਵੀ ਨਿੱਪਲ ਹਾਲੇ ਉਦਾਂ ਹੀ ਖੜੇ ਆ। ਪੈਰਦਾਨ ਚੈੱਕ ਕਰਵਾ ਦੇ, ਸ਼ੀਲਾਂ ਚੈੱਕ ਕਰਵਾ ਦੇ, ਲੈ
ਟੂਲ ਕਿੱਟ, ਸਰਵਿਸ ਕਿੱਟ ਨਾਲ ਮਿਲੂ ਜੀ।
ਸਾਰਾ ਕੁਝ ਇਹਦੇ।
ਹਾਂਜੀ,
ਇਹਦਾ ਨੰਬਰ ਕਿੱਥੋਂ ਦਾ ਜੀ?
PB03 ਜੀ, ਬਠਿੰਡੇ ਦਾ ਨੰਬਰ ਹੈ ਜੀ।
ਬਠਿੰਡੇ ਦਾ ਨੰਬਰ ਹੈ। 167 ਘੰਟੇ ਚੱਲਿਆ ਹੋਇਆ ਹੈ।
ਹਾਂਜੀ,
ਧਰਮੇ ਯਾਰ ਕੀ ਕਹੀਏ ਹੁਣ ਇਹਨੂੰ, ਇਹਦਾ ਪੁੱਛੀਏ ਕੀ, ਗੱਲ ਤੇ ਇਹ ਆ। ਕੰਡੀਸ਼ਨ ਦਿਖਾ ਦੇ, ਜਮਾਂ ਹੀ ਨਵਾਂ। ਬਾਈ ਮੈਨੂੰ ਇਹ ਦੱਸਿਓ, ਇਹ ਟਰੈਕਟਰ ਦੀ ਕੀ ਡਿਮਾਂਡ ਹੈ?
ਇਹਦੀ ਹੈਗੀ ਹੈ ਜੀ 7,75,000 ਰੁਪਿਆ,
7 ਲੱਖ ਤੇ 75 ਹਜ਼ਾਰ। ਮੌਕੇ ਤੇ ਕਿੰਨੇ ਦਾ ਬਣੂ ਇਹ?
765 ਦਾ ਦੇ ਦਿਆਂਗੇ ਜੀ।
7.5 ਲੱਖ ਦਾ ਦਵਾ ਦਈਏ? ਚੱਕੋ ਮਿੱਤਰੋ 7.5 ਲੱਖ ਦੇ ਵਿੱਚ। ਤੇ ਬਾਈ ਜਿਹੜਾ ਆਹ ਖੜਾ ਜਮਾਂ ਹੀ ਨਵਾਂ।
ਇਹ 2024 ਮਾਡਲ ਹੈ ਜੀ,
ਹਾਂਜੀ,
32 ਘੰਟੇ ਰੀਜਨਲ ਚੱਲਿਆ ਵਾ ਬਾਈ ਪੱਟੀ।
ਰਿਕਾਰਡ ਟੁੱਟੀ ਜਾਂਦੇ ਆ, 32 ਘੰਟੇ।
ਹਾਂ, ਜੇ ਕੋਈ ਬੰਦਾ ਕਹਦੇ ਮੀਟਰ ਨਾਲ ਛੇੜਛਾੜ ਹੋਈ ਆ, ਬੈਕ ਕਰਿਆ ਵਾ ਜਾਂ ਕੁਛ ਆ, ਉਹ ਦੇਣਦਾਰ ਆ ਬਾਈ ਆਪਾਂ ਤੁਹਾਡੀ।
ਹਾਂਜੀ, ਕੱਲੀ ਕੱਲੀ ਧਰਮੇ ਚਿੱਟ ਵੀ ਉਵੇਂ ਖੜੀ ਆ, ਦੇਖੀ ਆ ਲੈ, 32 ਘੰਟੇ ਚੱਲਿਆ ਹੋਇਆ ਟਰੈਕਟਰ ਮਿੱਤਰੋ।
ਹਾਂ,
ਆਹ ਦੇਖ ਲੈ, ਕਰਵਾ ਦੇ ਚੈੱਕ ਯਾਰ, ਬਾਹਲੇ ਸਿਰਾ ਟਰੈਕਟਰ ਮਿੱਤਰੋ। ਮੈਂ ਵਾਕਈ ਭਾਈ ਸੱਚ ਸੁਣਿਆ ਸੀ, ਕਹਿੰਦੇ ਫੂਲ ਵਾਲੇ ਘੈਂਟ ਬਾਹਲੇ ਬਾਹਲੇ ਟਰੈਕਟਰ ਵੇਚਦੇ ਆ।
ਤਾਂ ਕਹਿੰਦਾ ਸਾਰੇ ਟਰੈਕਟਰ ਰੀਜਨਲ ਆ ਬਾਈ, ਕਿਸੇ ਤੇ ਕੋਈ ਰੰਗ ਪੇਂਟ ਹੋਵੇ ਆਪਾਂ ਦੇਣਦਾਰ ਆ।
ਓਕੇ, ਲੈ ਮਿੱਤਰੋ ਫੂਲ ਦੇ ਵਿੱਚ ਨਾ ਜਿਵੇਂ ਕਹਿ ਦਈਏ ਫੁੱਲ ਵਰਸੇ ਪਏ ਅੱਜ। ਬਾਈ ਮੈਨੂੰ ਇਹ ਦੱਸਿਓ, ਤੇ ਮਾਡਲ ਦੱਸਿਆ 24, ਚੱਲਿਆ ਹੋਇਆ ਸਿਰਫ 32 ਘੰਟੇ।
ਹਾਂਜੀ, 24 ਮਾਡਲ ਹੈ ਜੀ, 32 ਘੰਟੇ ਬਾਈ। ਹਾਂਜੀ,
ਇਹਦਾ ਨੰਬਰ ਆ ਗਿਆ ਕਾਇਆ ਨਹੀਂ?
ਨੰਬਰ ਇਹਦਾ ਵੀ ਜੀ ਊਂ ਆਪਣੀਆਂ ਨੰਬਰ ਪਲੇਟਾਂ ਆ ਗਈਆਂ, ਕੱਲਾ ਪ੍ਰਿੰਟ ਰਹਿੰਦਾ ਨਿਕਲਣ ਵਾਲਾ ਹੋਰ।
ਹਾਂਜੀ, ਪ੍ਰਿੰਟ ਰਹਿੰਦਾ।
ਹਾਂਜੀ,
ਆਪਾਂ ਕਿੰਨੇ ਦੇ ਵਿੱਚ ਇਹ ਟਰੈਕਟਰ ਦਵਾਂਗੇ ਬਾਈ ਪੂਰੇ ਦਾ?
8 ਲੱਖ ਦਾ ਦੇ ਦਿਆਂਗੇ ਜੀ। ਹਾਂਜੀ,
ਕਰਦੇ ਥੋੜਾ ਜਿਹਾ ਮਾਣ ਤਾਣ ਫਿਰ ਇਹਦੇ ਵਿੱਚੋਂ ਵੀ ਕਿੰਨਾ ਕੁ ਕਰ ਦਈਏ?
ਕੋਈ ਗੱਲ ਨਹੀਂ, ਤੁਸੀਂ ਕਰ ਦਿਓ, ਉਹ ਜਿੰਨਾ ਮਰਜ਼ੀ ਕਰ ਲਾ, ਤੇਰਾ ਮਰਜ਼ੀ, ਕਿੰਨਾ ਮਰਜ਼ੀ ਕਰ ਲਾ।
ਹੈਂ, ਦੱਸਿਓ ਇੱਕ ਵਾਰੀ ਦੁਬਾਰੇ ਥੋੜਾ ਜਿਹਾ।
8 ਲੱਖ ਦਾ ਦੇ ਦਿਆਂਗੇ ਜੀ।
7 ਲੱਖ ਤੇ 80 ਹਜ਼ਾਰ ਦਾ ਦਵਾ ਦਈਏ?
ਚਲੋ ਤੁਹਾਡੀ ਮਰਜ਼ੀ ਆ, ਦਵਾ ਦਿਓ।
ਚੱਕੋ ਮਿੱਤਰੋ, 7 ਲੱਖ ਤੇ 80 ਹਜ਼ਾਰ ਦੇ ਵਿੱਚ ਸਿਰਫ 32 ਘੰਟੇ ਚੱਲਿਆ ਹੋਇਆ ਹਨਾ। ਜਮੇ ਇਹਨੂੰ ਤਾਂ ਐ ਵੀ ਨਹੀਂ ਕਹਿ ਸਕਦੇ ਵੀ ਯਾਰ ਇਹ ਫੂਲ ਤੋਂ ਲਿਆਂਦਾ। ਇਹ ਤਾਂ ਤੁਸੀਂ ਇਹ ਕਹੋ ਵੀ ਏਜੰਸੀ ਚ ਲਿਆਂਦਾ। ਧਰਮੇ ਉਰੇ ਆ, ਆ ਦੇਖੀ, ਆ ਕਰਵਾ ਕਰਾਂ ਚੈੱਕ। ਮੈਨੂੰ ਤਾਂ ਲੱਗਦਾ ਕੱਲੇ 32 ਯਾਰ, ਕੱਲੇ 3 ਘੰਟੇ ਨਾ ਹੋਵੇ ਯਾਰ, ਕੰਡੇ ਵੀ ਨਹੀਂ ਝੜੇ।
ਚੜੇ ਨਹੀਂ ਬਈ, ਆ ਦੇਖੋ ਕੋਈ ਅਨਯੂਜ਼ ਟਰੈਕਟਰ ਆ ਬਾਈ।
ਜਮਾਂ ਅਨਯੂਜ਼ ਟਰੈਕਟਰ ਹੈ।
ਹਾਂ
ਤੇ ਆ ਜਾ ਕਰਾਂ, ਪਿੱਛੇ ਵੀ ਦਿਖਾ ਦਈਏ ਹੁਣ ਆਪਾਂ ਇਹਨੂੰ, ਕਰਵਾ ਦੇ ਕਰਾਂ ਚੈੱਕ। ਸਿਰਾ ਗੱਲਬਾਤ ਹੋਈ ਪਈ ਆ ਮਿੱਤਰੋ, ਸਿਰਫ 32 ਘੰਟੇ ਚੱਲਿਆ ਹੋਇਆ, ਪਾਣੀ ਵੀ ਨਹੀਂ ਹਲੇ ਤੱਕ ਮਾਰਿਆ ਹੋਇਆ ਟਰੈਕਟਰ ਦੇ ਉੱਪਰ। ਤੇ ਬਈ ਹੁਣ ਆ ਵੀ ਦੱਸ ਦਈਏ, ਆਹ ਕਿੰਨਾ ਮਾਡਲ ਆ?
ਇਹ 2023 ਹੈ ਜੀ।
ਇਹ ਵੀ 23 ਮਾਡਲ ਆ।
ਹਾਂਜੀ।
ਇਹ ਕਿੰਨਾ ਕੁ ਚੱਲ ਗਿਆ ਹੋਊ?
ਇਹ 400 ਘੰਟਾ ਚੱਲਿਆ ਵਾ ਬਾਈ।
400 ਘੰਟਾ ਚੱਲਿਆ ਹੋਇਆ। ਇਹਦਾ ਨੰਬਰ ਕਿੱਥੋਂ ਦਾ ਹੈ?
ਨੰਬਰ ਪੰਜਾਬ ਦਾ ਜੀ।
ਪੰਜਾਬ ਦਾ ਨੰਬਰ ਹੈ ਧਰਮੇ, 400 ਘੰਟਾ ਚੱਲਿਆ ਹੋਇਆ। ਬਈ ਆਹ ਸਿਸਟਮ ਕਿੰਨੇ ਕੁ ਦਾ ਹੋਊ?
ਸਿਸਟਮ ਹੈਗਾ ਜੀ ਇਹ 60,000 ਰੁਪਏ ਦਾ ਬਾਈ।
60,000 ਦਾ ਤਾਂ ਇਕੱਲਾ ਸਿਸਟਮ ਹੈ, 400 ਘੰਟਾ ਚੱਲਿਆ ਹੋਇਆ।
ਜੇ
ਨੰਬਰ ਹੈ ਇਹਦਾ ਪੰਜਾਬ ਦਾ, ਫਸਟ ਪਾਰਟੀ ਹੈ ਵੀ?
ਇਹ ਸੈਕਿੰਡ ਹੈ ਜੀ।
ਸੈਕੰਡ ਪਾਰਟੀ ਹੈ।
ਹਾਂਜੀ।
ਤੇ ਬਈ ਮੈਨੂੰ ਹੁਣ ਇਹ ਦੱਸਿਓ, ਮਾਡਲ ਵੀ 23 ਦੱਸਿਆ, 3 ਸਪੀਡ ਚ ਹਨਾ, ਤੇ ਇਹਦੀ ਡਿਮਾਂਡ ਕੀ ਆ?
ਹਾਂਜੀ। ਹਾਂਜੀ। ਡਿਮਾਂਡ ਭੱਟੀ ਸਾਹਿਬ ਕਰਦੇ ਆ 8,15,000 ਬਾਈ।
ਹਾਂ, ਮੌਕੇ ਤੇ
8-10 ਦਾ ਦੇ ਦਿਆਂਗੇ।
8-10 ਦਾ, ਪੂਰੇ 8 ਲੱਖ ਦਾ ਦੇ ਦਈਏ?
ਹਾਂਜੀ। ਕੋਈ ਗੱਲ ਨਹੀਂ, ਦੇ ਦਿਆਂਗੇ।
ਆ ਜੋ ਮਿੱਤਰੋ, 8 ਲੱਖ ਦੇ ਵਿੱਚ ਟਰੈਕਟਰ ਬਣੂ, 23 ਮਾਡਲ, 400 ਘੰਟਾ ਚੱਲਿਆ ਹੋਇਆ, ਨੰਬਰ ਪੰਜਾਬ ਤੇ ਸੈਕੰਡ ਪਾਰਟੀ ਦੇ ਨਾਮ ਹੈ।
ਹਾਂ 23 ਜੀ। ਹਾਂ
60,000 ਦਾ ਤਾਂ ਸਿਸਟਮ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਹੈ, ਬਣੋ ਮਾਲਕ ਕਰਾਂ।
ਹਾਂਜੀ।
ਤੇ ਬਈ ਹੁਣ ਆ ਵੀ ਦੱਸ ਦਈਏ ਕਿੰਨਾ ਮਾਡਲ ਆ?
ਇਹ ਵੀ 2023 ਹੈ ਜੀ।
ਇਹ ਵੀ 23 ਮਾਡਲ ਆ।
ਹਾਂਜੀ।
ਇਹ ਕਿੰਨਾ ਕੁ ਚੱਲ ਗਿਆ?
ਇਹ ਮਾੜਾ ਦੇਖਣਾ ਪਊਗਾ ਜੀ
ਕਰਿਓ ਚੈੱਕ ਕਰਾ ਥੋੜਾ ਜਿਹਾ।
ਮੇਰੇ ਹਿਸਾਬ ਨਾਲ ਇਹ।
ਖੜ ਜਾ ਫਿਰ ਮੈਂ ਹੀ ਦੇਖਦਾ ਇੱਕ ਮਿੰਟ। 679 ਘੰਟੇ ਚੱਲਿਆ ਹੋਇਆ ਬਈ, 23 ਮਾਡਲ ਆ, 679 ਘੰਟੇ ਚੱਲਿਆ।
ਹਾਂ ਜੀ।
ਇਹਦਾ ਨੰਬਰ ਕਿੱਥੋਂ ਦਾ?
ਪੰਜਾਬ ਦਾ ਜੀ।
ਇਹ ਵੀ ਪੰਜਾਬ ਦਾ ਨੰਬਰ ਆ। ਪਾਰਟੀ ਕਿੰਮੀ ਦੇ ਨਾਮ ਆ ਇਹ?
ਫਸਟ ਜੀ।
ਲੈ ਮਿੱਤਰੋ, ਫਸਟ ਪਾਰਟੀ ਦੇ ਨਾਮ ਆ। ਧਰਮੇ ਯੂ ਜਿਹਾ ਲੱਗਿਆ ਹੋਇਆ, ਕੱਲਾ ਸਾਊਂਡ ਸਿਸਟਮ ਹੀ ਲਵਾਉਣ ਵਾਲਾ। ਤੇ ਪੈਰਦਾਨ ਚੈੱਕ ਕਰਵਾ ਦੇ, ਹੈਂ ਪੂਰਾ ਐਂਡ ਗੱਲਬਾਤ ਹੈ। ਤੇ ਇਹਦੇ ਵੀ ਚੈੱਕ ਕਰਵਾ ਦੇ, ਹਲੇ ਗਰੀਸ ਵਾਲੀਆਂ ਪਿੰਨਾਂ ਤੋਂ ਨਿੱਪਲ ਵੀ ਨਹੀਂ ਉਤਰੇ ਬਾਈ ਹਨਾ।
ਕੈਸ਼ ਦਾ ਟਰੈਕਟਰ ਹੈ ਜੀ ਇਹ ਵੀ।
ਕੈਸ਼ ਦਾ ਟਰੈਕਟਰ ਹੈ ਜੀ।
ਹਾਂਜੀ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਲੋਨ ਲੱਖ ਰੁਪਈਆ ਡਾਊਨ ਪੇਮੈਂਟ ਭਰ ਕੇ ਹੋ ਜਾਊਗਾ ਜੀ।
ਬਾਕੀ ਸਾਰਾ ਲੋਨ ਕਰਵਾ ਦਾਂਗੇ।
ਹਾਂ, ਸਾਰਾ ਲੋਨ ਕਰਵਾ ਦਿਆਂਗੇ।
ਹੁਣ ਆਪਾਂ ਦਵਾਂਗੇ ਕਿੰਨੇ ਦਾ, ਇਹ ਵੀ ਦੱਸ ਦਈਏ।
ਇਹ ਦੇ ਦਿਆਂਗੇ 7,70,000 ਰੁਪਈਏ ਦਾ।
7 ਲੱਖ ਤੇ 70 ਹਜ਼ਾਰ, 7.5 ਲੱਖ ਦੇ ਵਿੱਚ ਬਣੂ।
ਹਾਂਜੀ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਉਹ ਦੇ ਦਿਆਂਗੇ ਬਾਈ।
ਲੈ ਮਿੱਤਰੋ, 1 ਲੱਖ ਰੁਪਈਆ ਚੱਕ ਲਿਆਓ, 6.5 ਲੱਖ ਦੇ ਉੱਪਰ ਲੋਨ ਹੋ ਜੂ।
ਹਾਂ।
ਠੀਕ ਹੈ ਜੀ, ਕਰੋ ਸੰਪਰਕ।
ਹਾਂਜੀ।
ਦੁਬਾਰਾ ਫੇਰ ਦੱਸ ਦਿੰਦੇ ਆ, ਫੂਲ ਦੇ ਵਿੱਚ ਖੜੇ ਆ, ਫੂਲ ਰਾਮਪੁਰਾ ਫੂਲ ਵੀ ਕਹਿ ਦਿੰਦੇ ਆ ਇਹਨੂੰ, ਫੂਲ ਮਹਾਰਾਜ ਵੀ ਕਹਿ ਦਿੰਦੇ ਆ।
ਹਾਂ, ਫੂਲ ਮਹਾਰਾਜ ਵੀ ਕਹਿੰਦੇ ਜੀ, ਰਾਮਪੁਰਾ ਫੂਲ ਦੇ ਨਾਂ ਤੇ ਆਪਣੇ ਮਸ਼ਹੂਰ ਹੈ ਜੀ।
ਤੇ ਆਹ ਕਿੰਨਾ ਮਾਡਲ ਆ ਜੀ, ਹੁਣ ਆਹ ਵੀ ਦੱਸ ਦਈਏ। ਇਹ ਕਿੰਨਾ ਮਾਡਲ ਆ?
ਇਹ ਹੈਗਾ ਜੀ 7 ਮਾਡਲ ਹੀ 7 ਆ ਜੀ, ਕੰਡੀਸ਼ਨ 12 ਵਰਗੀ ਆ, ਸਾਰਾ A to Z ਰੀਜਨ ਵਾਲੀ ਆ।
2007 ਮਾਡਲ, condition 12 13 ਵਰਗੀ। ਮੈਂ ਤਾਂ ਪਹਿਲਾਂ ਹੀ ਕਹਿਣ ਲੱਗਿਆ ਸੀ, ਮੈਂ ਕਿਹਾ ਟਰੈਕਟਰ ਜੀ 7 ਮਾਡਲ ਲੱਗਦਾ ਨਹੀਂ ਨਾ ਉੱਚੇ ਮਾਡਲ ਦੇ ਵਿੱਚ ਖੜਾ ਵੀ ਇੰਨਾ ਕੁ ਡਾਊਨ ਮਾਡਲ ਹੋਊ।
ਹਾਂ ਹਾਂ ਬਾਈ।
ਇਹਦਾ ਨੰਬਰ ਕਿੱਥੋਂ ਦਾ ਹੋਊ ਜੀ?
ਪੰਜਾਬ ਜੀ।
7 ਮਾਡਲ ਹੈ, ਨੰਬਰ ਪੰਜਾਬ ਦਾ। ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਹੈਗੇ ਜੀ 60-65 ਪੈਸੇ।
60 65 ਪੈਸੇ।
ਹਾਂਜੀ।
ਛਤਰੀ ਧਰਮੇ ਦਿਖਾ ਦੇ, ਬਿਲਕੁਲ ਨਵੀਂ ਆ। ਤੇ ਮੈਨੂੰ ਇਹ ਦੱਸੋ ਜੀ, ਇੰਜਨ ਗੇਅਰ ਦਾ ਕਿਵੇਂ ਆ ਇਹ, ਚੱਲ ਚਲਾਵੇ ਦਾ ਕਿਵੇਂ ਆ?
ਜਮਾ ਬਾਈ ਓਕੇ ਜਮਾ ਜੀ।
ਪੂਰਾ ਓਕੇ ਆ।
ਇੰਜਨ ਗੇਅਰ ਦਾ ਆਪਾਂ ਬੰਦਾ ਬਾਹ ਕੇ ਤਸੱਲੀ ਨਾਲ ਸੌਦਾ ਕਰੇ।
ਹਾਂ, ਕਿੰਨੇ ਦਾ ਬਣ ਜੂ ਇਹ ਟਰੈਕਟਰ?
ਇਹ ਬਣੂ ਭੱਟੀ ਸਾਹਿਬ 3,40,000 ਦਾ ਬਾਈ।
ਮੌਕੇ ਤੇ
5000 ਰੁਪਇਆ ਘੱਟ ਦੇ ਦੇ, ਕੋਈ ਗੱਲ ਨਹੀਂ।
3,40,000 ਦੇ ਵਿੱਚੋਂ 5000?
ਹਾਂ।
ਥੋੜਾ ਜਿਹਾ ਹੋਰ ਹਿਸਾਬ ਚ ਆ ਜਾ।
ਕਿੰਨਾ ਕੁ?
3.25 ਦਾ ਦਵਾ ਦਈਏ?
3.25 ਤਾਂ ਨਜਾਇਜ਼ ਧੱਕਾ ਹੋ ਜੀ।
ਆ ਜਾਓ ਮਿੱਤਰੋ, 3.25 ਲੱਖ ਦੇ ਵਿੱਚ ਟਰੈਕਟਰ ਦਵਾਵਾਂਗੇ ਜੇ ਕਿਸੇ ਸੱਜਣ ਨੇ ਖਰੀਦਣਾ। ਤੇ ਬਈ ਜਿਹੜਾ ਆਹ ਖੜਾ ਹੁਣ ਆ ਵੀ ਦੱਸ ਦਈਏ।
ਇਹ ਹੈਗਾ ਜੀ 19 ਮਾਡਲ ਬਾਈ।
2019 ਮਾਡਲ ਹੈ।
ਪੰਜਾਬ ਨੰਬਰ।
ਨੰਬਰ ਪੰਜਾਬ ਦਾ।
PB 13 ਜੀ।
ਇਹ ਕਿੰਨਾ ਕੁ ਚੱਲ ਗਿਆ ਹੋਊ ਬਈ?
ਇਹ ਵੀ ਭੁੱਲ ਜਾਣੇ, ਮੇਰੇ ਹਿਸਾਬ ਨਾਲ 2000 ਤੋਂ ਉੱਤੇ ਚੱਲਿਆ ਹੋਊ ਬਾਈ।
ਚੱਲ 2000 2500 ਘੰਟਾ ਮੰਨ ਲਈਏ ਹਨਾ। ਮਾਡਲ ਬਾਈ ਹੈਗਾ 19।
19 ਮਾਡਲ ਹੈ ਜੀ, ਸਾਰਾ ਓਰੀਜਨਲ ਆ।
ਸਾਰਾ ਓਰੀਜਨਲ, ਕੰਡੀਸ਼ਨ ਪਈ ਆ 22 23 ਵਰਗੀ।
ਹਾਂਜੀ।
2250 ਘੰਟਾ ਤੁਸੀਂ ਦੱਸਿਆ ਵੀ ਚੱਲਿਆ ਹੋਇਆ।
ਹਾਂਜੀ।
ਆਹ ਸਾਊਂਡ ਸਿਸਟਮ ਇਹਦਾ ਵੀ ਸਾਰਾ ਪਾਈ ਦਵਾਂਗੇ?
ਸਾਰਾ ਕੁਝ ਵਿੱਚ ਦੇਵਾਂਗੇ।
ਕਨੋਪੀ ਲੱਗੀ ਹੋਈ ਸਾਰੀ ਆਈ?
ਸਾਰਾ ਕੁਝ ਵਿੱਚ ਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਇਹਦੀ?
ਟਾਇਰ ਪਏ ਆ ਜੀ 80 85 ਪੈਸੇ।
ਕੀ ਡਿਮਾਂਡ ਹੈ ਇਹ ਟਰੈਕਟਰ ਦੀ, ਕੀ ਡਿਮਾਂਡ ਆ?
6.25 ਲੱਖ ਰੁਪਈਆ ਜੀ।
ਮੌਕੇ ਤੇ 6 ਲੱਖ ਦਾ ਬਣੂ?
ਦੇ ਦਿਆਂਗੇ ਜੀ।
ਆਜੋ ਮਿੱਤਰੋ, ਕਰੋ ਸੰਪਰਕ ਬਈ। ਪਿੰਡ ਫੂਲ ਪੈ ਜਾਂਦਾ। ਆਪਾਂ ਕਿੱਥੇ ਜੇ ਖੜੇ ਆ, ਥੋੜਾ ਦੱਸਿਓ, ਲੋਕੇਸ਼ਨ ਦੱਸਿਓ।
ਆਪਾਂ ਖੜੇ ਆ ਰਾਮਪੁਰਾ ਸ਼ਹਿਰ ਤੋਂ ਜਦੋਂ ਭਾਈ ਰੂਪਾ ਰੋਡ ਨੂੰ ਜਾਂਦੇ ਆ ਜੀ।
ਹਾਂਜੀ।
ਉੱਥੋਂ ਰਾਮਪੁਰੇ ਤੋਂ 2 ਕਿਲੋਮੀਟਰ ਆਪਣਾ ਘਰ ਆ ਜਾਂਦਾ ਜੀ, ਸਹੀ ਰੋਡ ਦੇ ਉੱਤੇ ਆ।
ਇੱਥੋਂ ਮਤਲਬ ਇਹ ਜਿਹੜਾ ਫੂਲ ਤੋਂ ਸੜਕ ਜਾਂਦੀ ਹੈ ਰਾਮਪੁਰੇ ਨੂੰ?
ਰਾਮਪੁਰੇ ਨੂੰ, ਹਾਂ ਜੀ।
ਰਾਮਪੁਰਾ 2 ਕਿਲੋਮੀਟਰ ਹੈ।
ਹਾਂਜੀ।
ਇੱਥੋਂ ਫੂਲ ਕਿੰਨੇ ਕਿਲੋਮੀਟਰ ਆ?
1.5 ਕਿਲੋਮੀਟਰ ਹੈ ਜੀ।
ਲੈ ਮਿੱਤਰੋ, ਜਾਣੀ ਕਿ ਸੈਂਟਰ ਦੇ ਵਿੱਚ ਆ।
ਸੈਂਟਰ ਟੀਬੀਡੀ ਮਾਲਵਾ ਕਾਲਜ, ਕਿਤੋਂ ਮਰਜ਼ੀ ਪੁੱਛ ਲੈ ਵੀ ਆਪਣੇ ਜਮਾ ਉਹ ਹੈ ਜੀ, ਨਜ਼ਦੀਕ ਆ।
ਅੱਛਾ, ਕਾਲਜ ਦੇ ਬਿਲਕੁਲ ਨੇੜੇ ਆਪਣਾ ਘਰ ਹੈ।
ਹਾਂ, ਜਮਾ ਕੋਲੇ ਜੀ।
ਤੇ ਬਈ ਤੁਹਾਡਾ ਮੋਬਾਈਲ ਨੰਬਰ ਕਿੰਨਾ, ਉਹ ਦੱਸਿਓ।
62805 ਜੀ।
ਹਾਂਜੀ।
66284।
ਓਕੇ।
ਹਾਂਜੀ, ਦੂਜਾ ਨੰਬਰ ਹੈਗਾ 63077402 ਜੀ।
ਓਕੇ, ਲੈ ਮਿੱਤਰੋ, ਬਾਕੀ ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤੇ। ਤੁਹਾਨੂੰ ਜਿਹੜਾ ਵੀ ਟਰੈਕਟਰ ਪਸੰਦ ਆਉਂਦਾ, ਬਾਈ ਨੂੰ ਫਟਾਫਟ ਫੋਨ ਲਾ ਲਓ। ਅਗਰ ਤੁਹਾਡੇ ਲਵੇ ਕੋਈ ਪੁਰਾਣਾ ਟਰੈਕਟਰ ਆ, ਤੁਸੀਂ ਵਿੱਚ ਕਟਵਾਉਣਾ, ਟਰੈਕਟਰ ਘੈਂਟ ਲੈ ਕੇ ਜਾਣਾ ਹੈ, ਤਾਂ ਵੀ ਬਾਈ ਉਰੇ ਨਾਲ ਸੰਪਰਕ ਕਰ ਲਿਓ। ਤੇ ਉੱਚੇ ਮਾਡਲਾਂ ਤੇ ਲਗਭਗ ਸਾਰਿਆਂ ਤੇ ਲੋਨ ਵੀ ਹੋ ਜੂ ਨਾ ਬਾਈ?
ਸਾਰਿਆਂ ਦੇ ਲੋਨ ਹੋ ਜੂ ਬਾਈ, ਜੇ ਕਿਸੇ ਬੰਦੇ ਨੇ ਕਰਾਉਣਾ ਲੋਨ ਕਰਾ ਵੀ ਦੇਵਾਂਗੇ।
ਕਰਵਾ ਵੀ ਦਵਾਂਗੇ।
ਹਾਂਜੀ। ਉਹ ਬੰਦੇ ਤੇ ਆਪਦੇ ਤੇ ਉਹ ਹੈ ਜੀ।
ਹਾਂ, ਕਰੋ ਮਿੱਤਰੋ ਸੰਪਰਕ। ਠੀਕ ਹੈ ਜੀ।
ਹਾਂਜੀ।